ਅਸਲਾਮ ਅਲੈਕੁਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਇਕੱਠ ਨੇ ਦੱਸ ਦਿੱਤਾ ਕਿ ਅਸੀਂ ਹੁਣ ਪਿਛਲੀ ਅੱਜ ਜਿਹੜੀ ਜਿੱਤ ਦਿੱਤੀ ਸੀ, ਜਿੰਨੀ ਅਸੀਂ ਲੀਡ ਦਿੱਤੀ ਸੀ, ਅਸੀਂ ਡਬਲ ਹੀ ਡਬਲ ਲੀਡ ਦੇਵਾਂਗੇ। ਇਨਸ਼ਾਅੱਲਾ ਤਾਲਾ ਡਬਲ ਲੀਡ ਦੇ ਕੇ ਭੇਜਾਂਗੇ। ਜੋ ਕੰਮ ਪ੍ਰਧਾਨ ਸਰਦਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਮੁਸਲਮਾਨਾਂ ਦੇ ਲਈ ਕਰ ਰਹੇ ਹਨ, ਹੋਰ ਕੋਈ ਨਹੀਂ ਕਰ ਰਿਹਾ। ਪਾਕਿਸਤਾਨ ਤੋਂ ਜੋ ਸਾਡੇ ਰਿਸ਼ਤੇਦਾਰ ਆ ਰਹੇ ਹਨ, ਉਹਨਾਂ ਨੂੰ ਬੜੇ ਤਕਲੀਫ ਹੁੰਦੀ ਹੈ। ਪਹਿਲਾਂ ਦਿੱਲੀ ਜਾਂਦੇ ਨੇ, ਫਿਰ ਇੱਥੇ ਆਉਂਦੇ ਨੇ। ਪ੍ਰਧਾਨ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਇਹ ਗੱਲ ਪਹੁੰਚਾਈ ਹੈ। ਇੱਥੇ ਹੀ ਬਸ ਨਹੀਂ, ਜੋ ਸਾਡੀਆਂ ਵੀਹ ਵੀਹ ਤੀਹ ਤੀਹ ਸਾਲ ਤੋਂ ਕੁੜੀਆਂ ਪਾਕਿਸਤਾਨ ਤੋਂ ਆ ਕੇ ਇੱਥੇ ਵਿਆਹੀਆਂ ਹੋਈਆਂ ਹਨ, ਉਹਨਾਂ ਨੂੰ ਹਜੇ ਤੱਕ ਇੱਥੇ ਨੈਸ਼ਨੈਲਿਟੀ ਨਹੀਂ ਮਿਲੀ, ਜਦ ਕਿ ਪਾਕਿਸਤਾਨ ਦੇ ਵਿੱਚ ਜੋ ਸਾਡੀਆਂ ਕੁੜੀਆਂ ਗਈਆਂ, ਉਹਨਾਂ ਨੂੰ ਵਿਦਇਨ ਦੋ ਸਾਲ ਦੇ ਅੰਦਰ ਅੰਦਰ ਉੱਥੇ ਨੈਸ਼ਨੈਲਿਟੀ ਮਿਲ ਜਾਂਦੀ ਹੈ। ਇਹ ਬਹੁਤ ਸ਼ਰਮ ਦੀ ਗੱਲ ਹੈ ਕਿ ਸਾਨੂੰ ਵੀਹ ਵੀਹ ਤੀਹ ਤੀਹ ਸਾਲ ਹੋ ਗਏ ਸਾਡੀਆਂ ਕੁੜੀਆਂ ਇੱਥੇ ਆਇਆਂ ਨੂੰ, ਉਹਨਾਂ ਨੂੰ ਨੈਸ਼ਨੈਲਿਟੀ ਨਹੀਂ ਮਿਲੀ। ਇਸ ਦੇ ਲਈ ਆਵਾਜ਼ ਸਿਰਫ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਉਠਾਈ ਹੈ, ਨਾ ਕਿਸੇ ਐਰੇ ਨੇ, ਨਾ ਕਿਸੇ ਗਹਿਰੇ ਨੇ ਉਠਾਈ ਹੈ। ਇਹ ਝਾੜੂ ਵਾਲਿਆਂ ਤੋਂ ਤਾਂ ਅਸੀਂ ਉਮੀਦ ਹੀ ਕੀ ਕਰ ਸਕਦੇ ਹਾਂ? ਸੋ ਮੈਂ ਹੁਣ ਬੁਲਾਰੇ ਬਹੁਤ ਜ਼ਿਆਦਾ ਹਨ, ਇਸ ਕਰਕੇ ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦਾ। ਅੱਜ ਇਹ ਸਾਬਤ ਹੋ ਗਿਆ ਕਿ ਅਸੀਂ ਇਨਸ਼ਾਅੱਲਾ ਤਾਲਾ ਮਾਲੇਰਕੋਟਲੇ ਵਾਲੇ ਡਬਲ ਲੀਡ ਨਾਲ ਜਿੱਤ ਕੇ ਭੇਜਾਂਗੇ। ਨਾਰੇ ਤਕਬੀਰ, ਨਾਰੇ ਤਕਬੀਰ।
ਕਹਿੰਦੇ ਆ, ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਜੋ ਪਿਛਲੇ ਸਮਿਆਂ ਦੇ ਵਿੱਚ ਆਰਐਸਐਸ ਬੀਜੇਪੀ ਨੇ ਕੀਤਾ, ਪਰ ਜਦੋਂ ਸੁਣੋਗੇ ਫਿਰ ਤਾਂ ਮੈਂ ਬੋਲ ਪੈਣਾ, ਨਹੀਂ ਮੈਂ ਚੁੱਪ ਕਰ ਜਾਣਾ। ਇਸ ਕਰਕੇ ਵੀਰੋ, ਦੋ ਕੁ ਮਿੰਟ ਚੁੱਪ ਕਰ ਜਾਓ। ਪਰ ਸਾਡੀ ਸੋਚ ਕੀ ਹੈ, ਉਹ ਸੋਚ ਨੂੰ ਤੁਸੀਂ ਸਮਝੋਗੇ, ਸੋਚ ਸਮਝ ਕੇ ਜੇਕਰ ਤੁਸੀਂ ਸਾਥ ਦਿਓਗੇ ਤਾਂ ਹੀ ਪੰਜਾਬ ਬਦਲ ਸਕ- ਬਚ ਸਕਦਾ, ਤਾਂ ਹੀ ਜਿਹੜੀਆਂ ਘੱਟ ਗਿਣਤੀਆਂ ਧੱਕੇ ਹੋਣੇ ਬੰਦ ਹੋਣਗੇ। ਜੇਕਰ ਉਹੀ ਧੂੜ 'ਚ ਟੱਟੂ ਉਡਾਉਣਾ, ਫਿਰ ਜਿਵੇਂ ਮਰਜ਼ੀ ਉਡਾਈ ਚਲੋ। ਇਸ ਕਰਕੇ ਇਹੀ ਗੱਲ ਕਹਿੰਦੇ ਆ ਵੀ ਆਪਾਂ ਸਮਝੋ, ਆਪਾਂ ਆਪਣੀ ਸੋਚ ਨੂੰ ਦੇਖੋ ਵੀ ਸੋਚ ਕਿਹਨਾਂ ਦੀ ਆ ਤੇ ਕਿਹੜੇ ਲੋਕਾਂ ਦੇ ਨਾਲ ਖੜ ਰਹੇ ਨੇ, ਕਿਹੜੇ ਵੋਟਾਂ ਪਿੱਛੇ ਸਾਡਾ ਕਤਲੇਆਮ ਕਰਾ ਰਹੇ, ਸਾਡਾ ਘਾਣ ਕਰਾ ਰਹੇ ਨੇ। ਇਹ ਸਮਝਣ ਦੀ ਗੱਲ ਆ ਭਰਾਵੋ। ਅੱਜ ਸਭ ਤੋਂ ਵੱਡਾ ਜਿਹੜਾ ਕਿ ਆਪਣੇ ਉੱਪਰ ਘੱਟ ਗਿਣਤੀਆਂ ਉੱਪਰ ਜਿਹੜਾ ਤਸ਼ੱਦਦ ਹੋ ਰਿਹਾ ਨਾ, ਉਹਦੇ ਵਿੱਚ ਸਾਨੂੰ ਸੋਚਣਾ ਵਿਚਾਰਨਾ ਪੈਣਾ ਵੀ ਕਿਵੇਂ ਅਸੀਂ ਇਹ ਲੜਾਈ ਲੜਨੀ ਹੈ, ਕਿਹੜੀ ਜਿਹੜੀ ਕਿਵੇਂ ਬੀਜੇਪੀ ਦੀ ਆਰਐਸਐਸ ਦੀ ਵਿਚਾਰਧਾਰਾ ਹੈ, ਉਹਨੂੰ ਆਪਾਂ ਨੂੰ ਸਮਝਣਾ ਪੈਣਾ। ਵੀਰੋ ਮੇਰੇ ਭਰਾਵੋ, ਇੱਕ ਗੱਲ ਕਹਿਣੇ ਆ ਕਿ ਜਿਵੇਂ ਕਿ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਬਹੁਤ ਸਮਝੌਤੇ ਹੋ ਰਹੇ ਨੇਗੇ ਕਿ ਅਸੀਂ ਮੋਦੀ ਦੇ ਅੱਗੇ ਜਿਹੜਾ ਸੰਵਿਧਾਨ ਤੋਂ ਜਿਹੜਾ ਖਤਰਾ, ਭਾਜਪਾ ਤੋਂ, ਆਰਐਸਐਸ ਤੋਂ ਸੰਵਿਧਾਨ ਨੂੰ ਬਹੁਤ ਵੱਡਾ ਖਤਰਾ ਹੈ, ਮੋਦੀ ਨੂੰ ਕੋਈ ਨਹੀਂ ਹਰਾ ਸਕਦਾ। ਇੱਕ ਤੁਹਾਨੂੰ ਮੈਂ ਅੱਜ ਗੱਲ ਕਹਿ ਕੇ ਜਾਣਾ, ਇੱਕ ਮੇਰੀ ਅੱਜ ਗੱਲ ਧਿਆਨ ਨਾਲ ਸੁਣ ਲਿਓ। ਜੇਕਰ ਮੋਦੀ ਨੂੰ ਹਰਾ ਸਕਦਾ ਤਾਂ ਪੰਜਾਬ ਹਰਾ ਸਕਦਾ ਹੈ, ਪੰਜਾਬ ਦੇ ਸਿੱਖ ਹਰਾ ਸਕਦੇ ਨੇ, ਪੰਜਾਬ ਦੇ ਇਕੱਠੇ ਹੋ ਕੇ ਲੋਕ ਹਰਾ ਸਕਦੇ ਨੇ। ਇਹ ਗੱਲ ਤੁਹਾਨੂੰ ਕਹਿਣਾ ਮੈਂ ਅੱਜ, ਪਰ ਤੁਹਾਨੂੰ ਸਮਝ ਨਹੀਂ ਹੈਗੀ ਇਸ ਗੱਲ ਦੀ, ਕਿਉਂਕਿ ਜੋ ਪਾਰਟੀਆਂ, ਪੋਲੀਟੀਕਲ ਪਾਰਟੀਆਂ ਗੱਲ ਕਹਿ ਰਹੇ ਨੇ ਅਸੀਂ ਮੋਦੀ ਨੂੰ ਹਰਾਉਣਾ, ਮੋਦੀ ਨੂੰ ਅਸੀਂ ਹਰਾ ਕੇ ਆਏ ਹਾਂ। ਅਸੀਂ ਇਸ ਗੱਲ ਕਰਕੇ ਕਹਿੰਦੇ ਆ ਵੀ ਤੁਸੀਂ ਸਾਡੀ ਸੋਚ ਨੂੰ ਸਮਝੋ, ਅਸੀਂ ਕਿਵੇਂ ਤੁਹਾਡੇ ਮੂਹਰੇ ਹੋ ਕੇ ਲੜਾਈ ਲੜ ਸਕਦੇ ਹਾਂ, ਅਸੀਂ ਕਿਵੇਂ ਆਪਾਂ ਖੜੇ ਆ। ਇਸ ਕਰਕੇ ਤੁਹਾਨੂੰ ਇਸ ਚੀਜ਼ ਦੀ ਸਮਝ ਨਹੀਂ ਆ ਰਹੀ, ਤੁਸੀਂ ਨਾ ਸਮਝਣ ਨੂੰ ਤਿਆਰ ਹੋ ਤੇ ਨਾ ਸੁਣਨ ਨੂੰ ਤਿਆਰ ਹੋ। ਜਿਹੜੀਆਂ ਪੋਲੀਟੀਕਲ ਪਾਰਟੀਆਂ ਇੱਥੇ ਆ ਕੇ ਗੱਲ ਕਹਿੰਦੀਆਂ ਹੁੰਦੀਆਂ ਨੇਗੀਆਂ, ਜਾਂ ਝਾੜੂ ਵਾਲੇ ਲਾ ਲਓ ਜਾਂ ਕਾਂਗਰਸ ਵਾਲੇ ਲਾ ਲਓ ਜਾਂ ਹੋਰ ਤਰ੍ਹਾਂ ਦੇ ਲਾ ਲਓ, ਲੋਕ ਲਾ ਲਓ, ਵੱਖ-ਵੱਖ ਲੋਕ ਕਹਿੰਦੇ ਨੇ ਕਿ ਅਸੀਂ ਮੋਦੀ ਨੂੰ ਹਰਾਉਣਾ, ਸੰਵਿਧਾਨ ਤੋਂ ਖਤਰਾ ਹੈ। ਸੰਵਿਧਾਨ ਤੋਂ ਮੋਦੀ ਜਿਹੜੇ ਆਪਣੇ ਵਿਚਾਰਧਾਰਾ ਤੇ ਚੱਲਿਆ ਹੋਇਆ, ਉਹ ਜਿਹੜੀ ਉਹਦੀ ਵਿਚਾਰਧਾਰਾ, ਉਹ ਜਿਹੜੀ ਉਹਨਾਂ ਨੇ ਲਕੀਰ ਖਿੱਚਤੀ, ਉਹ ਲਕੀਰ ਤੋਂ ਉੱਪਰੋਂ ਕੋਈ ਨਹੀਂ ਮਿਲ ਸਕਦਾ। ਇੱਕ ਪੰਜਾਬ ਹੈ, ਇੱਕ ਪੰਜਾਬ ਹੈ ਜਿਹੜਾ ਮੋਦੀ ਦੀ ਧੌਣ ਤੋਂ ਕਿੱਲਾ ਕੱਢ ਸਕਦਾ ਤੇ ਹਰਾ ਸਕਦਾ। ਅਸੀਂ ਪਹਿਲਾਂ ਵੀ ਮੋਦੀ ਦੀ ਧੌਣ ਤੋਂ ਕਿੱਲਾ ਕੱਢ ਕੇ ਹੁਣ ਵੀ ਕੱਢਣ ਨੂੰ ਤਿਆਰ ਹਾਂ। ਇਸ ਕਰਕੇ ਭਰਾਵੋ, ਪੰਜਾਬ ਪ੍ਰਸਤੀ ਲੋਕਾਂ ਨੂੰ,
ਪੰਜਾਬ ਏਕਤਾ, ਪੰਜਾਬ ਏਕਤਾ।
ਪੰਜਾਬ ਪ੍ਰਸਤੀ ਲੋਕਾਂ ਨੂੰ ਚੁਣ ਲਓ, ਜਿਹੜੇ ਕਿ ਪੰਜਾਬ ਦੀ ਗੱਲ ਕਰਨ ਵਾਲੇ ਨੇ, ਜਿਹੜੇ ਕਿ ਲਕੀਰ ਖਿੱਚ ਕੇ ਲੜਾਈ ਲੜਨ ਵਾਲੇ ਨੇਗੇ। ਇਹ ਗੱਲ ਸਾਰੇ ਮੁਸਲਮਾਨ ਭਰਾਵਾਂ ਨੂੰ, ਘੱਟ ਗਿਣਤੀ ਲੋਕਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਜਿਹੜਾ ਕਿ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਆਪਣੇ ਮੂਹਰੇ ਗੋਲੀਆਂ ਸਹਾਂਗੇ। ਇੱਥੇ ਮਾਲੇਰਕੋਟਲੇ ਦੇ ਵਿੱਚ ਕੋਈ ਤੱਤੀ ਹਵਾ, ਤੁਹਾਡੀ ਹਵਾ ਵੱਲ ਨਹੀਂ ਕੋਈ ਝਾਕਦਾ। ਇਹ ਗੱਲ ਕਹਿਣੇ ਆ,
ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ
ਜੋ ਕੁਛ ਹੈ ਤਾਂ ਬਾਹਰਲੇ ਸੂਬਿਆਂ ਦੇ ਵਿੱਚ ਸੈਂਟਰ ਦੀ ਸਰਕਾਰ ਨੇ ਕੀਤਾ। ਮੈਂ ਸਾਡੇ ਇੱਕ ਭਰਾ ਨੂੰ ਗੱਲ ਕਹਿਣਾ ਹੁੰਦਾ, ਅਸੀਂ ਲਕੀਰ ਖਿੱਚ ਕੇ ਲੜਨ ਵਾਲੇ ਬੰਦੇ ਆ। ਮੈਂ ਕਿਹਾ ਕੋਈ ਮਾਲੇਰਕੋਟਲੇ ਦੇ ਉੱਪਰ ਆ ਕੇ ਸੈਂਟਰ ਗਵਰਨਮੈਂਟ ਕੋਈ ਅਜਿਹਾ ਕੋਈ ਹਰਕਤ ਕਰੂਗੀ, ਅਸੀਂ ਤੁਹਾਡੇ ਤੋਂ ਮੂਹਰੇ ਹੋ ਕੇ ਗੋਲੀਆਂ ਸਹਾਰਾਂਗੇ। ਅਸੀਂ ਉਹ ਬੰਦੇ ਆ।
ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ।
ਇਸ ਕਰਕੇ ਵੀਰੋ ਮੇਰੇ ਭਰਾਵੋ, ਆਪਾਂ ਰਾਜਨੀਤਿਕ ਜਿਹੜੇ ਲੀਡਰਾਂ ਨੂੰ ਪਹਿਚਾਣ ਲਈ ਜਿਹੜੇ ਵੋਟਾਂ ਵਾਲੇ ਤੁਹਾਡੇ ਕੋਲ ਆਉਂਦੇ ਨੇਗੇ। ਇਸ ਕਰਕੇ ਵੀਰੋ ਨੌਜਵਾਨੋ, ਬਸ ਇੱਕੋ ਹੀ ਗੱਲ ਕਹਿ ਕੇ ਗੱਲ ਸਮਾਪਤ ਕਰਦਾ ਕਿ ਲੰਮਾ ਸਮਾਂ ਆਪਣੇ ਪੰਜਾਬ ਲਈ, ਆਪਣੀ ਕੌਮ ਲਈ, ਆਪਣੇ ਲੋਕਾਂ ਲਈ ਜੇਲ੍ਹਾਂ ਕੱਟੀਆਂ ਨੇ ਗਿਆ। ਪੰਜਾਬ ਦਾ ਇੱਕੋ ਇੱਕ ਨਿਧੜਕ ਲੀਡਰ ਹੈ ਜਿਹੜਾ ਕਿ ਅੱਜ ਤੱਕ ਆਪਣੇ ਸਟੈਂਡ ਤੇ ਖੜਾ ਹੈ। ਨਹੀਂ ਸਾਰਾ ਲੀਡਰਾਂ ਨੇ ਆਪਣਾ ਆਪਣੀ ਨਿੱਜੀ ਹਿੱਤਾਂ ਲਈ ਪਾਰਟੀਆਂ ਬਦਲਣੀਆਂ ਨੇ ਗਿਆ। ਕੋਈ ਝਾੜੂ ਵਾਲਾ ਕਾਂਗਰਸ ਦੇ ਵਿੱਚ ਚਲਾ ਗਿਆ, ਕਾਂਗਰਸ ਵਾਲਾ ਝਾੜੂ ਦੇ ਵਿੱਚ ਚਲਾ ਗਿਆ, ਕੋਈ ਬੀਜੇਪੀ ਦੇ ਵਿੱਚ ਚਲਾ ਗਿਆ। ਜੇਕਰ ਸਟੈਂਡ ਤੇ ਲੋਕਾਂ ਲਈ ਖੜੇ ਨੇ ਤਾਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਹੀ ਖੜੇ ਨੇਗੇ। ਇਸ ਕਰਕੇ ਅਸੀਂ ਸਾਰੇ ਜਿੰਨੇ ਵੀ ਪੰਜਾਬ ਦੇ ਨੌਜਵਾਨ ਹੈ, ਜਿੰਨੇ ਵੀ ਅਸੀਂ ਆਪਣੇ ਜਿੰਨੇ ਵੀ ਅਸੀਂ ਕਿਸਾਨੀ ਧਰਨੇ 'ਚ ਜਾਂਦੇ ਆ, ਅਸੀਂ ਜਿੱਥੇ ਵੀ ਲੋਕਾਂ ਦੀ ਗੱਲ ਹੁੰਦੀ ਆ, ਅਸੀਂ ਉੱਥੇ ਜਾਂਦੇ ਆ। ਅਸੀਂ ਸਾਰੇ ਨੌਜਵਾਨ ਇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਪੋਰਟ ਕਰਦੇ ਆ, ਸਾਥ ਦਿੰਦੇ ਆ, ਕਿਉਂਕਿ ਇੱਕ ਸਿਧਾਂਤ ਤੇ ਖੜ ਕੇ ਜਿਹੜੀ ਲੋਕਾਂ ਦੀ ਲੜਾਈ ਲੜ ਰਹੇ ਨੇਗੇ।
ਇਹੀ ਗੱਲ ਹੈ ਕਿ ਨੌਜਵਾਨਾਂ ਨੂੰ ਬਸ ਇੱਕੋ ਹੀ ਗੱਲ, ਦੂਸਰੀ ਗੱਲ ਇਹ ਕਹਿ ਕੇ ਸਮਾਪਤ ਕਰਦਾ ਵੀ ਜਦੋਂ ਵੀ ਕੋਈ ਮਾਲੇਰਕੋਟਲੇ ਤੇ ਆਂਚ ਆਊਗੀ, ਅਸੀਂ ਮੂਹਰੇ ਹੋ ਕੇ ਜਿਹੜੀ ਤੁਹਾਡੀ ਲੜਾਈ ਲੜਾਂਗੇ। ਪਰ ਜਿਵੇਂ ਭਾਰਤ ਦੇ ਵਿੱਚ ਹੋਰ ਕੁਝ ਹੋਇਆ, ਅਸੀਂ ਸਾਡੇ ਮੁਸਲਮਾਨ ਭਰਾਵਾਂ ਤੇ ਇੱਥੇ ਨਹੀਂ ਕੁਝ ਵੀ ਹੋਣ ਦੇਵਾਂਗੇ। ਇਹ ਤੁਹਾਡੇ ਨਾਲ ਵਾਅਦਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਮੁਸਲਿਮ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ ਅਲੈਕਮ। ਇਹ ਮੈਂ ਨਹੀਂ ਠੀਕ ਸਮਝਦਾ। ਮਿਆਉ ਮਿਆਉ ਮਿਆਉ। ਸਲਾਮ ਅਲੈਕਮ। ਇਹ ਤਾਂ ਗੱਲ ਹੋਈ ਨਾ, ਇਹ ਮੇਰਾ ਮਤਲਬ ਆਪਾਂ ਆਜ਼ਾਦ ਹੈ। ਅਜੇ ਬੀਜੇਪੀ ਆਰਐਸਐਸ ਦੇ ਥੱਲੇ ਤਾਂ ਨਹੀਂ ਲੱਗੇ ਹੈਗੇ। ਸੋ ਅੱਜ ਮੈਂ ਆਪ ਜੀ ਦੇ ਪਾਸ ਆਇਆ ਕਿ ਜਿਹੜੇ ਇਲੈਕਸ਼ਨ ਇਸ ਵਾਰੀ ਹੋ ਰਹੇ ਹੈ, ਇਹਨਾਂ ਇਲੈਕਸ਼ਨਾਂ ਨੇ ਇੰਡੀਆ ਦੀ ਤਕਦੀਰ ਬਦਲ ਦੇਣੀ ਹੈ। ਜੇ ਮੋਦੀ ਤੇ ਬੀਜੇਪੀ ਤੇ ਆਰਐਸਐਸ ਇੱਕ ਵਾਰੀ ਫੇਰ ਜਿੱਤ ਜਾਣ। ਦੂਜੀ ਚੀਜ਼ ਹੈ, ਜੇ ਆਪਾਂ ਕਾਂਗਰਸ ਪਾਰਟੀ ਨੂੰ ਕਹੀਏ ਕਿ ਉਹ ਸਾਡੀ ਹੈ, ਮੇਰੇ ਮੁਤਾਬਕ ਉਹ ਸਾਡੀ ਨਹੀਂ ਹੈ। ਕਿਉਂ ਕਰਕੇ ਬਾਬਰੀ ਮਸਜਿਦ ਖੋਲ੍ਹਣ ਦੇ ਲਈ ਰਾਜੀਵ ਗਾਂਧੀ ਨੇ ਚਾਬੀਆਂ ਦਿੱਤੀਆਂ ਸੀ ਤੇ ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ, ਹਿੰਦੁਸਤਾਨ ਦਾ ਵਜ਼ੀਰ ਆਜ਼ਮ, ਪ੍ਰਾਈਮ ਮਿਨਿਸਟਰ ਨਰਸਿਮਹਾ ਰਾਓ ਸੀ ਕਾਂਗਰਸ ਪਾਰਟੀ ਤੋਂ। ਉਹ ਬੀਜੇਪੀ ਤੇ ਐਲ ਕੇ ਅਡਵਾਨੀ ਤੇ ਇਹੋ ਜਿਹੇ ਬਦਮਾਸ਼ਾਂ ਨੂੰ ਰੋਕ ਸਕਦਾ ਸੀ ਕਿ ਬਾਬਰੀ ਮਸਜਿਦ ਨੂੰ ਨਹੀਂ ਸ਼ਹੀਦ ਕਰਨਾ, ਪਰ ਨਰਸਿਮਹਾ ਰਾਓ ਨੇ ਇਹੋ ਜਿਹੀ ਗੱਲ ਨਹੀਂ ਕੀਤੀ।
ਇੱਕ ਮਿੰਟ ਰੁਕ ਜਾਓ ਬਸ, ਇੱਕ ਮਿੰਟ।
ਤੁਸੀਂ ਬੜੇ ਅਜੀਬ ਆਦਮੀ ਹੋ। ਪਰ ਸੁਪਰੀਮ ਕੋਰਟ ਦੀ ਕਮੇਟੀ ਨੇ ਕਹਿਤਾ ਕਿ ਨਹੀਂ, ਤੇਰਾ ਵਕੀਲ ਨਹੀਂ ਆਊਗਾ। ਫਿਰ ਸੁਪਰੀਮ ਕੋਰਟ ਨੇ ਫੈਸਲਾ ਕਰ ਦਿੱਤਾ ਕਿ ਅਯੋਧਿਆ ਦੇ ਵਿੱਚ ਜਿਹੜਾ ਰਾਮ ਮੰਦਿਰ ਹੈ, ਉਹ ਬਣੂਗਾ। ਉਸ ਤੋਂ ਬਾਅਦ ਗੋਗੋਈ ਨੂੰ ਰਾਜਿਆ ਸਭਾ ਦੀ ਸੀਟ ਛੇ ਸਾਲ ਦੇ ਲਈ ਪਾਰਲੀਮੈਂਟ ਦਾ ਮੈਂਬਰ ਬਣਾਇਆ ਗਿਆ। ਇੱਥੇ ਤੁਸੀਂ ਸੁਣਦੇ ਹੋ, ਮੈਂ ਸੁਪਰੀਮ ਕੋਰਟ ਦੀ ਗੱਲ ਕਰ ਰਿਹਾ, ਜਿੱਥੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਪਰ ਇਨਸਾਫ ਨਹੀਂ ਦਿੱਤਾ।
ਬਾਬਰੀ ਮਸਜਿਦ ਨੂੰ ਸ਼ਹੀਦ ਹੋਈ ਨੂੰ ਉਹਦੇ ਉੱਤੇ ਰਾਮ ਮੰਦਿਰ ਬਣਾ ਕੇ ਸੁਪਰੀਮ ਕੋਰਟ ਨੇ ਰਾਮ ਮੰਦਿਰ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਤੇ ਚੀਫ ਜਸਟਿਸ ਨੇ ਵੱਡੀ ਛਕੀ, ਉਹ ਰਾਜ ਸਭਾ ਦਾ ਮੈਂਬਰ ਅੱਜ ਹੈਗਾ। ਜੇ ਤੁਸੀਂ ਮੈਨੂੰ ਦਿੱਲੀ ਭੇਜੋਗੇ, ਮੈਂ ਉਸ ਗੋਗੋਈ ਨੂੰ ਮਿਲੂੰਗਾ, ਤੁਹਾਨੂੰ ਪੁੱਛੂੰਗਾ ਕਿ ਤੂੰ ਰਿਸ਼ਵਤ ਖਾ ਕੇ ਤੂੰ ਇਹ ਫੈਸਲਾ ਕੀਤਾ। ਸੋ ਸਾਧ ਸੰਗਤ ਜੀ, ਇਹ ਗੱਲਾਂ ਛੋਟੀਆਂ ਮੋਟੀਆਂ ਨਹੀਂ ਹੈ, ਇਹ ਬਹੁਤ ਵੱਡੀਆਂ ਗੱਲਾਂ ਇਸ ਬੀਜੇਪੀ ਨੇ ਕਰ ਦਿੱਤੀਆਂ ਹੈਗੀ ਹੈ। ਇੱਥੇ ਇੱਕ ਮੈਡੀਕਲ ਕਾਲਜ ਬਣਨਾ ਹੈ, ਪਰ ਇਹਦੀ ਇਜਾਜ਼ਤ ਆਮ ਪਾਰਟੀ ਨਹੀਂ ਦੇ ਰਹੀ। ਅਸੀਂ ਪੂਰਾ ਜ਼ੋਰ ਪਾਰਲੀਮੈਂਟ ਦੇ ਵਿੱਚ ਵੀ ਲਾ ਰਹੇ ਹਾਂ ਕਿ ਇੱਥੇ ਮੈਡੀਕਲ ਕਾਲਜ ਬਣ ਜੇ ਤੇ ਇੱਥੇ ਫਾਰਸੀ ਪੜ੍ਹਾਈ ਜਾਵੇ। ਇਹ ਅਸੀਂ ਬਿਲਕੁਲ ਯਕੀਨਨ ਮੰਨੋ ਬਹੁਤ ਵਾਰੀ ਸਿਫਾਰਿਸ਼ ਕੀਤੀ ਹੈ ਤੇ ਅਸੀਂ ਲਾ ਕੇ ਦਵਾਂਗੇ। ਫਿਰ ਅਸੀਂ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਭੁੱਲੇ ਨਹੀਂ, ਜਿਨ੍ਹਾਂ ਨੇ ਸਾਡੇ ਸਾਹਿਬਜ਼ਾਦਿਆਂ ਦੇ ਲਈ ਹਾਂ ਦਾ ਨਾਰਾ ਮਾਰਿਆ ਸੀ। ਕਦੇ ਸਿੱਖ ਕੋਈ ਭੁੱਲ ਨਹੀਂ ਸਕਦਾ। ਉਹਦੇ ਲਈ ਸ਼ਾਇਦ ਤੁਹਾਨੂੰ ਪਤਾ ਨਹੀਂ, ਅਸੀਂ ਇੱਥੇ ਇਮਾਰਤ ਬਣਾ ਰਹੇ ਹਾਂ ਮਾਲੇਰਕੋਟਲੇ ਦੇ ਵਿੱਚ ਆਪਣੇ ਮੁਹੰਮਦ ਸ਼ੇਰ ਖਾਨ ਦੇ ਲਈ। ਤੇ ਮੈਂ ਸਾਰੇ ਇਨਸਾਫ ਪਸੰਦ ਲੋਕਾਂ ਨੂੰ, ਜਿਹੜੇ ਇਨਸਾਫ ਦੇ ਹੱਕ ਦੇ ਵਿੱਚ ਹੈ, ਸਾਰੀ ਦੁਨੀਆ ਨੂੰ ਅਪੀਲ ਕਰਦਾ ਕਿ ਸ਼ੇਰ ਮੁਹੰਮਦ ਖਾਨ ਦੀ ਇਮਾਰਤ ਬਣਾਉਣ ਦੇ ਲਈ ਸਾਨੂੰ ਪੂਰੀ ਤਰ੍ਹਾਂ ਅਮਦਾਦ ਕਰਨ, ਪੈਸਾ ਵੀ ਭੇਜੋ, ਸਾਰੀਆਂ ਚੀਜ਼ਾਂ ਭੇਜੋ, ਜਿਹੜਾ ਪਤਾ ਲੱਗ ਜੇ ਕਿ ਸਿੱਖ ਜੋ ਅਹਿਸਾਨ ਇਹਦੇ ਤੇ ਹੋਇਆ ਉਹ ਕਦੇ ਭੁੱਲਦਾ ਨਹੀਂ ਹੈ। ਸੋ ਅਸੀਂ ਇਹ ਇਮਾਰਤ ਸ਼ੁਰੂ ਕਰ ਦਿੱਤੀ ਹੈ ਔਰ ਇਸ ਨੂੰ ਬਣਾ ਕੇ ਅਸੀਂ ਕਰਨਾ ਹੈਗਾ। ਫਿਰ ਸੀਏਏ ਦਾ ਸਵਾਲ ਹੈ, ਇੱਥੇ ਪਾਕਿਸਤਾਨ ਤੋਂ ਸਾਡੀਆਂ ਬੀਬੀਆਂ ਆਈਆਂ ਹੋਈਆਂ, ਵਿਆਹੀਆਂ ਹੋਈਆਂ, ਵੀਹ ਵੀਹ ਪੱਚੀ ਸਾਲ ਹੋ ਗਏ ਹੈ, ਉਹਨਾਂ ਨੂੰ ਇੱਥੋਂ ਹਿੰਦੁਸਤਾਨ ਦੀ ਨਾਗਰਿਕਤਾ ਨਹੀਂ ਦੇ ਰਹੇ, ਜਦ ਕਿ ਦੂਜਿਆਂ ਨੂੰ ਪਰਸੋਂ ਦੇ ਦਿੱਤੀ ਗਈ ਹੈ। ਇਹ ਵੀ ਪਾਰਲੀਮੈਂਟ ਦੇ ਵਿੱਚ ਮੈਂ ਮਸਲਾ ਉਠਾਉਣਾ ਕਿ ਮੁਸਲਮਾਨਾਂ ਬੀਬੀਆਂ ਨੂੰ ਜਿਹੜੀਆਂ ਇੱਥੇ ਵਿਆਹੀਆਂ ਹੋਈਆਂ ਆਈਆਂ, ਇਹਨਾਂ ਨੂੰ ਨਾਗਰਿਕਤਾ ਕਿਉਂ ਨਹੀਂ ਦੇ ਰਹੇ ਤੁਸੀਂ? ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਘੱਟ ਗਿਣਤੀਆਂ ਦੇ ਖਿਲਾਫ ਹੋ ਰਹੀਆਂ ਹੈ, ਇਹਨਾਂ ਸਾਰੀਆਂ ਦਾ ਮੈਂ ਪਤਾ ਲੈਣਾ। ਫਿਰ ਸਾਡੀ ਪਾਰਟੀ ਕਹਿੰਦੀ ਹੈ, ਬਾਰਡਰ ਖੋਲੋ ਪਾਕਿਸਤਾਨ ਦੇ ਨਾਲ, ਜਿਹਦੇ ਨਾਲ ਵਪਾਰ ਸ਼ੁਰੂ ਹੋਏ, ਇੱਥੋਂ ਵੀ ਮਾਲ ਜਾਏ, ਉਧਰੋਂ ਵੀ ਆਏ। ਤੁਹਾਨੂੰ ਪਤਾ ਹੈ, ਜਦ ਦੇ ਸਿੱਖ ਪਾਕਿਸਤਾਨ ਤੋਂ ਛੱਡ ਆਏ ਹੈ, ਅੱਜ ਪਾਕਿਸਤਾਨ ਦੇ ਵਿੱਚ ਕਣਕ ਦੀ ਕਮੀ ਪੈ ਗਈ ਹੈ। ਸਾਡੇ ਭੰਡਾਰ ਭਰੇ ਪਏ ਹੈ। ਸਾਡਾ ਬੰਨਾ ਪਾਕਿਸਤਾਨ ਦੇ ਨਾਲ ਲੱਗਦਾ ਹੈ। ਅਸੀਂ ਪਾਕਿਸਤਾਨ ਕਿਉਂ ਨਹੀਂ ਕਣਕ ਭੇਜ ਸਕਦੇ? ਪਾਕਿਸਤਾਨ ਰੂਸ ਤੋਂ ਕਣਕ ਕਿਉਂ ਮੰਗਾ ਰਿਹਾ ਹੈ, ਜਦੋਂ ਸਾਡੇ ਕੋਲੇ ਹੈਗੀ ਹੈ, ਅਸੀਂ ਦੇ ਸਕਦੇ ਹਾਂ? ਤੇ ਯਕੀਨਨ ਜੇ ਸਾਡਾ ਜ਼ੋਰ ਪੂਰਾ ਪੈ ਗਿਆ, ਅੰਮ੍ਰਿਤਸਰ ਤੇ ਲਾਹੌਰ ਨੂੰ ਸਾਡੀ ਪਾਰਟੀ ਨੇ ਇੱਕ ਕਰ ਦੇਣਾ। ਸਵੇਰ ਦਾ ਤੁਸੀਂ ਨਾਸ਼ਤਾ ਲਾਹੌਰ ਚ ਖਾ ਆਏ ਹੋ, ਸ਼ਾਮ ਦੀ ਰੋਟੀ ਅੰਮ੍ਰਿਤਸਰ ਖਾ ਆਏ ਹੋ, ਇਹ ਖੁੱਲੇ ਕਰ ਦੇਣੀ ਹੈ ਅੰਮ੍ਰਿਤਸਰ ਤੇ ਲਾਹੌਰ ਇਹ।
ਨਾਰੇ ਤਕਬੀਰ, ਨਾਰੇ ਤਕਬੀਰ।
ਫਿਰ ਮੈਂ ਤੁਹਾਨੂੰ ਸਾਰਾ ਕੁਝ ਦੱਸ ਚੁੱਕਿਆ ਹੈਗਾ। ਨੂੰ ਸ਼ਹੀਦ ਕੀਤਾ, ਉਸ ਵਕਤ ਕਾਂਗਰਸ ਦਾ ਪ੍ਰਾਈਮ ਮਿਨਿਸਟਰ, ਵਜ਼ੀਰ ਆਜ਼ਮ ਨਰਸਿਮਹਾ ਰਾਓ ਸੀ। ਜੇ ਕਾਂਗਰਸ ਪਾਰਟੀ ਤੇ ਨਰਸਿਮਹਾ ਰਾਓ ਚਾਹੁੰਦੇ ਕਿ ਬੀਜੇਪੀ ਤੇ ਆਰਐਸਐਸ, ਐਲ ਕੇ ਅਡਵਾਨੀ ਬੱਬਰੀ ਮਸਜਿਦ ਨੂੰ ਨਾ ਸ਼ਹੀਦ ਕਰਦੇ, ਤਾਂ ਪ੍ਰਾਈਮ ਮਿਨਿਸਟਰ, ਵਜ਼ੀਰ ਆਜ਼ਮ ਕਰ ਸਕਦਾ ਸੀ। ਪਰ ਜਦੋਂ ਰਾਜੀਵ ਗਾਂਧੀ ਨੇ, ਕਾਂਗਰਸ ਦੇ ਪ੍ਰਾਈਮ ਮਿਨਿਸਟਰ ਨੇ ਪਹਿਲਾਂ ਚਾਬੀਆਂ ਦੇ ਦਿੱਤੀਆਂ ਸੀ ਕਿ ਬੱਬਰੀ ਮਸਜਿਦ ਨੂੰ ਖੋਲ ਦੋ, ਫਿਰ ਨਰਸਿਮਹਾ ਰਾਓ ਉਹ ਕਿਵੇਂ ਕਾਂਗਰਸ ਪਾਰਟੀ ਤੋਂ ਉਲਟ ਜਾ ਸਕਦਾ ਸੀ? ਅੱਜ ਪ੍ਰੋਪਗੈਂਡਾ ਹੋ ਰਿਹਾ ਹੈ ਕਿ ਬੀਜੇਪੀ ਆਰਐਸਐਸ ਰੋਕਣ ਦੇ ਲਈ ਕਾਂਗਰਸ ਨੂੰ ਵੋਟ ਪਾਓ। ਕਿਹੜੇ ਮੂੰਹ ਦੇ ਨਾਲ ਅਸੀਂ ਕਾਂਗਰਸ ਨੂੰ ਵੋਟ ਪਾ ਦਾਂਗੇ, ਜਿਹੜੀ ਸਾਜ਼ਿਸ਼ ਦੇ ਵਿੱਚ ਸੀਗੀ, ਜਿਹੜੀ ਬੱਬਰੀ ਮਸਜਿਦ ਦੀ ਸ਼ਹਾਦਤ ਨੂੰ ਰੋਕ ਸਕਦੀ ਸੀ, ਪਰ ਉਸ ਨੇ ਨਹੀਂ ਰੋਕਿਆ?
ਸੋ ਸਤਿਕਾਰਯੋਗ ਸਾਧ ਸੰਗਤ ਜੀ, ਸਾਡੀ ਪਾਰਟੀ ਹੈ ਜਿਹੜੀ ਹਮੇਸ਼ਾ ਘੱਟ ਗਿਣਤੀਆਂ ਦੇ ਲਈ ਬੋਲਦੀ ਹੈ, ਕਰਦੀ ਹੈ, ਐਕਸ਼ਨ ਕਰਦੀ ਹੈ। ਅਸੀਂ ਬਾਬਰੀ ਮਸਜਿਦ ਦੇ ਲਈ ਯੂਪੀ ਜਾ ਕੇ ਗ੍ਰਿਫਤਾਰ ਹੋਏ। ਬਹੁਤ ਸਾਡੇ ਤੇ ਜ਼ੋਰ ਲੱਗਿਆ ਕਿ ਤੁਸੀਂ ਨਹੀਂ ਜਾਣਾ, ਪਰ ਸਾਡੀ ਮਜਬੂਰੀ ਸੀ ਕਿ ਪਹਿਲਾਂ ਕਾਂਗਰਸ ਪਾਰਟੀ ਤੇ ਹਿੰਦੂਤਵਾ ਬੀਜੇਪੀ ਨੇ ਰਲ ਕੇ ਸਾਡੇ ਦਰਬਾਰ ਸਾਹਿਬ ਨੂੰ ਢਾਇਆ। ਉੱਨੀ ਸੌ ਚੁਰਾਸੀ ਦੇ ਵਿੱਚ ਸ਼ਹੀਦ ਕੀਤੇ ਅਕਾਲ ਤਖਤ ਸਾਹਿਬ, ਸਾਡੇ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਫੇਰ ਮੇਰਾ ਮਤਲਬ ਹੈ ਅਸੀਂ ਕਾਂਗਰਸ ਤੇ ਬੀਜੇਪੀ ਦੇ ਉੱਤੇ ਕਿਵੇਂ ਇਤਬਾਰ ਕਰ ਸਕਦੇ ਹਾਂ? ਇਹ ਸਮਝਦੇ ਹੈ ਕਿ ਜੇ ਹਿੰਦੁਸਤਾਨ ਦੇ ਵਿੱਚ ਬਹੁਤ ਗਿਣਤੀ ਹਿੰਦੂਆਂ ਦੀ ਹੈ, ਫੇਰ ਨਾ ਕਾਂਗਰਸ ਨਾ ਬੀਜੇਪੀ ਆਰਐਸਐਸ ਸਾਡੀ ਘੱਟ ਗਿਣਤੀਆਂ ਦੇ ਲਈ ਖੜ ਸਕਦੇ ਹੈ। ਕਿਉਂ ਕਰਕੇ ਹਕੂਮਤ ਦੇ ਵਿੱਚ ਆਉਣ ਦੇ ਲਈ ਇਹਨਾਂ ਨੂੰ ਬਹੁਤ ਗਿਣਤੀ ਹਿੰਦੂ ਦੀ ਲੋੜ ਹੈ। ਅੱਜ ਪ੍ਰਾਈਮ ਮਿਨਿਸਟਰ ਮੋਦੀ ਕੀ ਪ੍ਰੋਪਗੈਂਡਾ ਕਰਦਾ ਕਰ ਰਿਹਾ ਹੈ ਕਿ ਅਸੀਂ ਰਾਮ ਮੰਦਰ ਦੀ ਉਸਾਰੀ ਕਰ ਦਿੱਤੀ ਹੈ ਤੇ ਸਾਰੇ ਹਿੰਦੂ ਸਾਨੂੰ ਵੋਟਾਂ ਪਾਉਣ। ਇਹ ਕਾਨੂੰਨ ਦੇ ਖਿਲਾਫ ਹੈ ਔਰ ਸੰਵਿਧਾਨ ਦੇ ਖਿਲਾਫ ਹੈ, ਕਿਉਂ ਕਰਕੇ ਇਹ ਮੁਲਕ ਅਜੇ ਤੱਕ ਧਰਮ ਨਿਰਪੱਖ ਮੁਲਕ ਹੈ। ਅਸੀਂ ਧਰਮ ਦੇ ਨਾਂ ਦੇ ਉੱਤੇ ਵੋਟ ਨਹੀਂ ਮੰਗ ਸਕਦੇ, ਪਰ ਇਹ ਲੋਕ ਇਹ ਸਮਝਦੇ ਹੈ ਕਿ ਸਾਡਾ ਮੁਲਕ ਹੈ। ਇਹਨਾਂ ਦਾ ਮੈਨੀਫੈਸਟੋ ਕਹਿੰਦਾ ਕਿ ਜੇ ਬੀਜੇਪੀ ਆਰਐਸਐਸ ਜਿੱਤ ਗਈ, ਇੰਡੀਆ ਦਾ ਨਾਂ ਹਟਾ ਕੇ ਇਸ ਦਾ ਨਾਂ ਇੰਡੀਆ ਪਾ ਦੇ, ਭਾਰਤ ਪਾ ਦੇਣਾ, ਤੇ ਉਸ ਤੋਂ ਬਾਅਦ ਇਸ ਇੰਡੀਆ ਨੂੰ ਹਿੰਦੂ ਰਾਸ਼ਟਰ ਬਣਾ ਦੇਣਾ, ਜਿਹਦੇ ਵਿੱਚ ਕਿਸੇ ਘੱਟ ਗਿਣਤੀ ਮੁਸਲਮਾਨ, ਈਸਾਈ, ਸਿੱਖ, ਜੈਨੀ ਦਾ ਕੋਈ ਉੱਥੇ ਹੱਥ ਨਹੀਂ ਆਊਗਾ।
ਇਹੋ ਜਿਹੀ ਚੀਜ਼ ਨੂੰ ਜੇ ਆਪਾਂ ਸਹਿ ਜਾਵਾਂਗੇ ਤਾਂ ਮੇਰਾ ਮਤਲਬ ਹੈ ਹੁਣ ਵੋਟਾਂ ਦਾ ਟਾਈਮ ਹੈ, ਇਹ ਜੰਗ ਦਾ ਟਾਈਮ ਹੈ। ਪਿਛਲੇ ਮੌਕਿਆਂ ਦੇ ਵਿੱਚ ਹਥਿਆਰਾਂ ਦੇ ਨਾਲ ਜੰਗ ਜਿੱਤੀ ਜਾਂਦੀ ਸੀ, ਪਰ ਅੱਜ ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਸਿਰਫ ਬਟਨ ਨੱਪਣਾ ਹੈ। ਸਾਡਾ ਚੋਣ ਨਿਸ਼ਾਨ ਹੁਣ ਮਿਲ ਚੁੱਕਿਆ, ਇੱਕ ਬਾਲਟੀ ਹੈ, ਜਿਵੇਂ ਪਹਿਲਾਂ ਬਾਲਟੀ ਸੀਗੀ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਐਤਕੀ ਵਾਰੀ ਅਕਾਲੀ ਦਲ ਅੰਮ੍ਰਿਤਸਰ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ ਬਹੁਤ ਜ਼ਰੂਰੀ ਹੈ। ਜੇ ਲੋਕਾਂ ਨੇ ਵਾਅਦੇ ਕੀਤੇ ਹੈ ਮੋਦੀ ਨੇ ਕਿ ਘਰ ਘਰ ਮੈਂ ਨੌਕਰੀ ਦੇਣੀ ਹੈ, ਮੈਂ ਮਾਲੇਰਕੋਟਲੇ ਦੇ ਪਿੰਡਾਂ 'ਚ ਗਿਆ, ਉੱਥੇ ਮੈਨੂੰ ਦੱਸਿਆ ਗਿਆ ਕਿ ਕੋਈ ਵੀ ਮੁਸਲਮਾਨ ਦੇ ਕੋਲੇ ਸਰਕਾਰੀ ਨੌਕਰੀ ਨਹੀਂ ਹੈ। ਇਹ ਕੀ ਵਜ੍ਹਾ ਹੈ? ਜੇ ਦੇਸ਼ ਧਰਮ ਨਿਰਪੱਖ ਹੈ ਤਾਂ ਫਿਰ ਸੈਂਟਰ ਦੀ, ਪੰਜਾਬ ਦੀ ਗਵਰਨਮੈਂਟ ਦੀ ਡਿਊਟੀ ਬਣਦੀ ਹੈ ਕਿ ਮੁਸਲਮਾਨ ਨੂੰ ਵੀ ਆਪਣਾ ਹੱਕ ਦਿੱਤਾ ਜਾਵੇ। ਪਰ ਕਿਉਂ ਕਰਕੇ ਅੱਜ ਹਨੇਰੀ ਵਗੀ ਹੋਈ ਹੈ ਹਿੰਦੂਤਵਾ ਦੀ, ਇਸ ਕਰਕੇ ਘੱਟ ਗਿਣਤੀ ਨੂੰ ਕੋਈ ਪਛਾਣ ਨਹੀਂ ਰਿਹਾ। ਇਹ ਮੋਦੀ ਦੀ ਹਿੰਮਤ ਪਈ ਹੈ, ਇਹਨੇ ਬਿਆਨ ਦੇ ਦਿੱਤਾ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਬੇਸ਼ੱਕ ਉਹ ਹਿੰਦੁਸਤਾਨ ਦੇ ਵਿੱਚ ਹੋਵੇ, ਬੇਸ਼ੱਕ ਉਹ ਬਾਹਰਲੇ ਮੁਲਕ ਦੇ ਵਿੱਚ ਹੋਵੇ, ਹਿੰਦੁਸਤਾਨ ਦੀਆਂ ਖੁਫੀਆ ਏਜੰਸੀਆਂ ਉਸ ਨੂੰ ਗੋਲੀ ਨਾਲ ਮਾਰ ਦੇਣਗੀਆਂ। ਇਸ ਪਾਲਿਸੀ ਦੇ ਅਧੀਨ ਆਪਣੇ ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ ਗਿਆ ਹੈ। ਰਿਪੁਦਮਨ ਸਿੰਘ ਮਲਕ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ ਗਿਆ ਹੈ। ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ ਗਿਆ ਹੈ। ਬਰਤਾਨੀਆ ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਿਆ ਗਿਆ। ਪਾਕਿਸਤਾਨ ਦੇ ਵਿੱਚ ਸਾਡਾ ਲੀਡਰ ਪਰਮਜੀਤ ਸਿੰਘ ਪੰਜਵੜ ਮਾਰਤਾ ਹੈ, ਲਖਬੀਰ ਸਿੰਘ ਰੋਡੇ ਮਾਰਤਾ ਹੈ। ਹਰਿਆਣੇ ਦੇ ਵਿੱਚ ਸਾਡਾ ਲੀਡਰ ਦੀਪ ਸਿੰਘ ਸਿੱਧੂ ਐਕਸੀਡੈਂਟ ਦਿਖਾ ਕੇ ਮਾਰ ਦਿੱਤਾ ਗਿਆ। ਇੱਥੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰ ਦਿੱਤਾ ਗਿਆ। ਮੇਰਾ ਮਤਲਬ ਹੈ ਕਿ ਇਹ ਪ੍ਰਾਈਮ ਮਿਨਿਸਟਰ ਨੇ ਕਹਿਤਾ ਕਿ ਅਸਲ ਕੀਤੇ ਹੈ ਕਤਲ। ਤੁਹਾਨੂੰ ਪਤਾ ਹੈ ਕਤਲ ਕਰਨਾ ਇੱਕ ਜੁਰਮ ਹੈ। ਤੁਹਾਨੂੰ ਇਹ ਵੀ ਪਤਾ ਹੈ ਕਿ ਜੇ ਤੁਸੀਂ ਕਤਲ ਕਰੋਗੇ, ਤੁਹਾਡੇ ਉੱਤੇ ਤਿੰਨ ਸੌ।